ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਆਪਾਂ ਬਠਿੰਡਾ ਯੂਨੀਵਰਸਿਟੀ ਪਹੁੰਚੇ ਹੋਏ ਸੀਗੇ। ਉੱਥੇ ਆ ਵੇਰਵਾ ਲਾਇਆ ਹੋਇਆ ਫਸਲਾਂ ਦਾ ਸਾਰੀਆਂ ਦਾ। ਆਪਾਂ ਨੂੰ ਤਾਂ ਯੂਨੀਵਰਸਿਟੀ ਵਾਲੇ ਕਹਿੰਦੇ ਆ ਵੀ ਫਸਲੀ ਚੱਕਰ ਚੋਂ ਨਿਕਲੋ ਕਣਕ ਝੋਨੇ ਵਾਲੇ ਚ। ਇਹਨਾਂ ਨੇ ਤਾਂ ਆਪ ਦੇਖੋ, ਸਾਹਮਣੇ ਦੇਖੋ ਜੀ, ਆਪਣੀ ਬਚਤ 40,000 ਰੁਪਈਆ ਕਿੱਲੇ ਦੀ, ਇਹਨਾਂ ਦੇ ਹਿਸਾਬ ਨਾਲ ਸਾਰੇ ਖਰਚੇ ਕੱਢ ਕੇ ਇਹਨਾਂ ਨੇ ਦਿਖਾਈ ਹੋਈ ਆ। ਸਾਰੀਆਂ ਫਸਲਾਂ ਦੀ ਇਦੋਂ ਘੱਟ ਆ ਗਈ, ਕੋਈ ਵੀ ਫਸਲ ਦੇਖ ਲਓ। ਤੇ ਫਿਰ ਆਪਣੇ ਕੋਲ ਇਹੀ ਚੀਜ਼ ਰਹਿ ਗਈ, ਆਪਾਂ ਇਹੀ ਬੀਜਾਂਗੇ, ਇਕੱਲੀ ਕਣਕ ਹੀ ਬੀਜਾਂਗੇ। ਇਹਦੇ ਵਿੱਚ ਜਾਂ ਮੱਕੀ ਦੀ ਜ਼ਿਆਦਾ ਦਿਖਾਈ ਹੋਈ ਹੈਗੀ, ਮੱਕੀ ਦੀ MSP ਹੈ ਨਹੀਂ ਗੀ। ਜੇ ਆਪਾਂ ਬੀਜ ਲਈ, ਐ ਨਹੀਂ ਪਤਾ ਕੋਈ ਲਵੇ ਨਾ ਲਵੇ, ਤੇ ਇਸ ਕਰਕੇ ਆਪਾਂ ਤਾਂ ਫਿਰ ਕਣਕ ਹੀ ਲਾਉਣੀ ਹੋਈ। ਤੇ ਸਰਕਾਰਾਂ ਤੋਂ ਜਾਂ ਤਾਂ ਆਪਾਂ ਨੂੰ MSP ਦੇਣ ਸਾਰੀਆਂ ਵੈਰਾਈਟੀਆਂ ਦੀ, ਇਦੋਂ ਜ਼ਿਆਦਾ ਆਪਾਂ ਨੂੰ ਪੈਸੇ ਬਚਣ, ਫਿਰ ਤਾਂ ਆਪਾਂ ਕੋਈ ਵੀ ਫਸਲ ਲਾਉਂਦੇ ਚੰਗੇ ਲੱਗਦੇ ਆਂਗੇ। ਜਦੋਂ ਹੁਣ ਆਪਣੀ ਵਿਕਣੀ ਤਾਂ ਕੱਲੀ ਕਣਕ ਹੀ ਹੈਗੀ MSP ਤੇ, ਕੋਈ ਵੀ ਫਸਲ ਨਹੀਂ ਵਿਕਣੀ ਇਹਦੇ ਵਿੱਚੋਂ। ਤੁਸੀਂ ਦੇਖ ਲਓ ਕੋਈ ਵੀ ਕਿੰਨੀਆਂ ਫਸਲਾਂ ਦਿੱਤੀਆਂ ਹੋਈਆਂ, ਤੋਰੀਆ, ਸੂਰਜਮੁਖੀ। ਨਾਲੇ ਯੂਨੀਵਰਸਿਟੀ ਦਾ ਵੇਰਵਾ ਜੀ ਇਹ ਸਾਰਾ। ਤੇ ਜ਼ਿਮੀਂਦਾਰ ਹੁਣ ਕੀ ਕਰੇ? ਹੁਣ ਕਣਕ ਹੀ ਲਾਵਾਂਗੇ ਆਪਾਂ ਤਾਂ ਹੁਣ। ਤੇ ਇਹ ਬਾਈ ਤੁਹਾਨੂੰ ਇਹ ਵੇਰਵਾ ਦਿਖਾਉਣਾ ਸੀਗਾ। ਬਾਈ, ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।